ਵੇਖਦੇ ਆ ਤੁਸੀਂ ਇਸ ਸਾਰੇ ਘਟਨਾਕ੍ਰਮ ਨੂੰ ਜੋ ਦਸ ਦਿਨ ਦੇ ਵਿੱਚ ਵਾਪਰਿਆ?
ਇਦਾਂ ਲੱਗ ਰਿਹਾ ਕਿ ਸਕ੍ਰਿਪਟ ਵੈਰੀ ਮਤਲਬ ਕਿ properly and efficiently very genius people ਨੇ ਬੈਠ ਕੇ ਲਿਖਿਆ ਹੋਇਆ ਵਾ। ਇੰਨੀਆਂ ਕੁਰਬਾਨੀਆਂ ਹੋ ਹੀ ਨਹੀਂ ਸਕਦੀਆਂ। ਹੁਣ ਦੇਖ ਲਓ, ਅਜੇ ਖਤਮ ਨਹੀਂ ਹੋਈਆਂ ਕੁਰਬਾਨੀਆਂ, ਹੋ ਹੀ ਜਾ ਰਹੀਆਂ ਨੇ, ਹੋ ਹੀ ਜਾ ਰਹੀਆਂ ਨੇ। ਸਾਨੂੰ ਯੂਨਿਟੀ ਚਾਹੀਦੀ ਆ, ਸਾਨੂੰ ਰਿਸਪੈਕਟ ਚਾਹੀਦਾ, ਸਾਨੂੰ ਇਕੁਐਲਿਟੀ ਚਾਹੀਦੀ ਆ। ਅਸੀਂ ਇਦਾਂ ਲੱਗ ਰਿਹਾ ਕਿ ਸਾਡਾ ਇੱਥੇ ਕੋਈ ਪੰਜਾਬ ਦੇ ਵਿੱਚ ਰਾਈਟ ਹੀ ਨਹੀਂਗਾ ਕਿ ਤੁਸੀਂ ਗੁਰੂ ਨਾਲ ਜੁੜੋ, ਅੰਮ੍ਰਿਤ ਛਕੋ, ਨਸ਼ੇ ਛੱਡੋ। ਹੁਣ ਜਿਹੜੀ ਨਸ਼ੇ ਦੀ ਜੌਬ ਆ, ਉਹ ਭਗਵਾਨ ਆਨਰੇਬਲ ਭਗਵੰਤ ਮਾਨ ਐਂਡ ਮੋਦੀ ਸਰਕਾਰ ਦੀ ਆ। ਇਨ ਫੈਕਟ ਉਹ ਕਿਉਂ ਨਹੀਂ ਹਟਾ ਰਹੇ ਨਸ਼ਾ? ਸਾਡੇ ਬੱਚੇ ਕਿੱਦਾਂ ਮਰੇ ਨੇ ਡਰਾ ਕੇ। ਉਹਨਾਂ ਦਾ ਮਕਸਦ ਇਹ ਆ ਵੀ ਉਹ ਡਰ ਜਾਣ, ਜਿਹੜਾ ਯੂਥ ਹੈ ਉਹ ਡਰ ਜਾਏਗਾ, ਅੱਗੇ ਤੋਂ ਅੱਗੇ ਸਟੈਪ ਨਹੀਂ ਲਏਗਾ। ਸਭ ਤੋਂ ਮੇਨ ਪ੍ਰੋਬਲਮ ਇਹੀ ਆ ਕਿ ਜਿਹੜੇ ਸਾਡੇ ਸਿੱਖੀਜ਼ਮ ਨੇ, ਸਪੈਸ਼ਲੀ ਮੈਂ ਜੇ ਦੇਖ ਰਹੀ ਹਾਂ ਉਹਨਾਂ ਲਈ ਸਾਡੇ 'ਚ ਯੂਨਿਟੀ ਹੈ ਨਹੀਂ, ਨੰਬਰ ਇੱਕ ਇਸ ਕਰਕੇ ਵੀ ਆ। Honourable Modi sir and honourable Mister Mann, ਤੁਹਾਨੂੰ ਮੈਂ ਰਿਕੁਐਸਟ ਕਰਦੀ ਹਾਂ ਕਿ ਤੁਸੀਂ ਇਕੱਠੇ ਹੋ ਕੇ ਪੰਜਾਬ ਨੂੰ ਇੱਕ ਬੈਟਰ ਸਟੇਟ ਬਣਾਓ। ਪੰਜਾਬ ਨੇ ਆਲਰੇਡੀ ਬਹੁਤ ਸਫਰ ਕਰ ਲਿਆ ਹੈ।
ਦਸ ਦਿਨ ਦਾ ਅੰਮ੍ਰਿਤਪਾਲ ਆਪਰੇਸ਼ਨ ਚੱਲ ਰਿਹਾ ਵਾ ਤੇ ਅੰਮ੍ਰਿਤਪਾਲ ਦਾ ਜੇ ਕੁਝ ਪਤਾ ਨਹੀਂ ਲੱਗ ਰਿਹਾ। ਅਕਾਲ ਤਖਤ ਸਾਹਿਬ ਤੇ ਥੋੜੀ ਦੇਰ ਪਹਿਲਾਂ ਮੀਟਿੰਗ ਹੁੰਦੀ ਆ ਤੇ ਉਹ 'ਚ ਸਿੰਘ ਸਾਹਿਬ ਵੀ ਬਿਆਨ ਕਰ ਦਿੰਦੇ ਆ ਕਿ ਜੇ ਤੇ ਪ੍ਰਸ਼ਾਸਨ ਦੇ ਕੋਲ ਅੰਮ੍ਰਿਤਪਾਲ ਸਿੰਘ ਤੇ ਪ੍ਰਸ਼ਾਸਨ ਦੱਸੇ, ਤੇ ਜੇ ਅੰਮ੍ਰਿਤਪਾਲ ਸਿੰਘ ਕਿਤੇ ਬਾਹਰ ਆ ਤੇ ਉਹ ਜ਼ਰੂਰ ਦੱਸੇ ਕਿ ਮੈਂ ਕਿੱਥੇ ਆ। ਤੇ ਅੱਜ ਨੌਜਵਾਨੀ ਦੀ ਗੱਲ ਹੋਈ ਆ ਅਕਾਲ ਤਖਤ ਸਾਹਿਬ ਤੇ, ਤੇ ਨੌਜਵਾਨੀ ਦੇ ਹੱਕ ਦੇ ਵਿੱਚ ਉਹਨਾਂ ਕਿਹਾ ਕਿ ਚੌਵੀ ਘੰਟਿਆਂ ਦੇ ਵਿੱਚ ਪ੍ਰਸ਼ਾਸਨ ਉਹਨਾਂ ਨੂੰ ਰਿਹਾ ਕਰੇ, ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਕਾਲ ਤਖਤ ਸਾਹਿਬ ਤੋਂ ਵਹੀਰ ਦੀ ਸ਼ੁਰੂਆਤ ਦੀ ਵੀ ਗੱਲ ਕੀਤੀ ਉਹਨਾਂ ਕਿ ਇੱਥੋਂ ਹੀ ਅਸੀਂ ਵਹੀਰ ਸਟਾਰਟ ਕਰਾਂਗੇ ਜਿਹੜੀ ਪਿੰਡ-ਪਿੰਡ ਜਾਊਗੀ, ਪ੍ਰਚਾਰ ਕਰੂਗੀ। ਜਿਵੇਂ ਪ੍ਰਚਾਰ ਦਾ ਸਾਧਨ ਭਾਈ ਅੰਮ੍ਰਿਤਪਾਲ ਸਿੰਘ ਨੇ ਬਣਾਇਆ ਸੀ, ਉਹ ਕਹਿੰਦੇ ਕਿ ਇਸੇ ਤਰ੍ਹਾਂ ਹੀ ਇਹ ਵਹੀਰ ਜਿਹੜੀ ਇੱਥੋਂ ਸ਼ੁਰੂਆਤ ਕਰਾਂਗੇ। ਬੜੇ ਵੱਡੇ ਫੈਸਲੇ ਹੋਏ ਆ। ਵੇਖਦੇ ਆ ਚੌਵੀ ਘੰਟੇ ਦੇ ਸਮੇਂ ਦੇ ਵਿੱਚ ਕਿਹੋ ਜਿਹੇ ਫੈਸਲੇ ਸਰਕਾਰ ਪੱਖ ਤੋਂ ਆਉਂਦੇ ਆ ਤੇ ਕਿਹੋ ਜਿਹੇ ਪੱਖ ਫੈਸਲੇ ਜਿਹੜੇ ਆ ਅਕਾਲ ਤਖਤ ਸਾਹਿਬ ਪਾਸੇ ਫੇਰ ਦੁਬਾਰਾ ਲਏ ਜਾਂਦੇ ਆ। ਇਹਦੇ ਵਿੱਚ ਜੇ ਗੱਲ ਕਰੀਏ ਤੇ ਹਰ ਕੋਈ ਆਪੋ ਆਪਣੀ ਸੋਚ ਸੋਚ ਰਿਹਾ। ਕੋਈ ਸੋਚ ਰਿਹਾ ਕਿ ਅੰਮ੍ਰਿਤਪਾਲ ਨੂੰ ਪੁਲਿਸ ਨੇ ਫੜ ਲਿਆ, ਅਰੈਸਟ ਕਰ ਲਿਆ, ਅਜੇ ਦੱਸ ਨਹੀਂ ਰਹੀ, ਹੋ ਸਕਦਾ ਉਹਦਾ ਜ਼ਿਆਦਾ ਨੁਕਸਾਨ ਕੀਤਾ ਹੋਵੇ। ਕੋਈ ਕਹਿੰਦਾ ਕਿ ਉਹਦਾ ਐਨਕਾਊਂਟਰ ਕਰਨ ਦੀਆਂ ਗੱਲਾਂ ਹੋ ਰਹੀਆਂ। ਕੋਈ ਕਹਿੰਦਾ ਆ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਹੈਗੇ ਆ ਇਸ ਟਾਈਮ ਹੋ ਸਕਦਾ ਪੰਜਾਬ ਛੱਡ ਕੇ ਹੁਣ, ਪੰਜਾਬ ਤੋਂ ਬਾਅਦ ਹਰਿਆਣਾ ਵੀ ਛੱਡ ਗਏ, ਉੱਤਰਾਖੰਡ ਵੀ ਛੱਡ ਗਏ ਤੇ ਉੱਤਰਾਖੰਡ ਤੋਂ ਬਾਅਦ ਨੇਪਾਲ ਦੇ ਵਿੱਚ ਚਲ ਗਏ ਹੋਣ। ਇਹ ਸਾਰੀਆਂ ਕਿਆਸ ਰਾਈਆਂ ਜਿਹੜੀਆਂ ਦਸ ਕੁ ਦਿਨ ਦੀਆਂ ਲੱਗ ਰਹੀਆਂ। ਤੇ ਦੂਜੇ ਪਾਸੇ ਪ੍ਰਸ਼ਾਸਨ ਵੀ ਬਾਰ-ਬਾਰ ਕਿਤੇ ਕੋਈ ਫੋਟੋ ਰਿਲੀਜ਼ ਹੋ ਰਹੀ ਹੈ ਟੀਵੀਆਂ ਦੇ ਵਿੱਚ, ਕਿਤੇ ਕੋਈ ਫੋਟੋ ਰਿਲੀਜ਼ ਹੋ ਰਹੀ ਆ, ਅਜੇ ਸੱਚਾਈ ਕੋਈ ਸਾਹਮਣੇ ਨਹੀਂ ਆ ਰਹੀ। ਦਸਵਾਂ ਦਿਨ ਆ ਤੇ ਨੌਜਵਾਨਾਂ ਦੀ ਫੜੋ ਫੜਾਈ ਅਜੇ ਵੀ ਜਾਰੀ ਆ। ਇਹ ਸਾਰੇ ਘਟਨਾਕ੍ਰਮ ਤੇ ਗੱਲ ਕਰਾਂਗੇ। ਸੁਖਪਾਲ ਕੌਰ ਜੀ ਆ ਸਾਡੇ ਨਾਲ ਕੈਨੇਡਾ ਤੋਂ, ਕੀ ਸੋਚਦੇ ਆ ਤੇ ਵਿਦੇਸ਼ੀ ਦੁਨੀਆ ਕਿਵੇਂ ਵੇਖਦੀ ਇਸ ਨੂੰ? ਫਿਰ ਤਾਂ ਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਕਿਵੇਂ ਵੇਖਦੇ ਆ ਤੁਸੀਂ ਇਸ ਸਾਰੇ ਘਟਨਾਕ੍ਰਮ ਨੂੰ ਜੋ ਦਸ ਦਿਨ ਦੇ ਵਿੱਚ ਵਾਪਰਿਆ?
ਇੱਕ ਤਰ੍ਹਾਂ ਦਾ ਇਦਾਂ ਲੱਗ ਰਿਹਾ ਕਿ ਸਕ੍ਰਿਪਟ ਵੈਰੀ ਮਤਲਬ ਕਿ properly and efficiently very genius people ਨੇ ਬੈਠ ਕੇ ਲਿਖਿਆ ਹੋਇਆ ਵਾ।
ਇਹ ਜੋ ਸਕ੍ਰਿਪਟ ਆ, ਇਹ ਅਹ, ਜਿਹੜੇ ਤਾਂ ਲੋਕ ਇਸ ਨੂੰ ਫੋਲੋ ਕਰ ਰਹੇ ਨੇ, ਕੁਝ ਲੋਕ ਉਸਦੇ ਅਗੇਨਸਟ ਨੇ, ਐਂਟੀ ਨੇ, ਕੁਝ ਲੋਕ ਕਹਿ ਰਹੇ ਕਿ ਜਿਹੜਾ ਸਕ੍ਰਿਪਟ ਆ ਇਹ ਵੈਲ ਰਿਟਨ ਸਕ੍ਰਿਪਟ ਆ, that's about it. ਉਹ ਉਹਨਾਂ ਦੀ ਕਸਟਡੀ ਵਿੱਚ ਹੈਗਾ ਹੈ। ਅਗਰ ਉਹਨਾਂ ਦੀ ਕਸਟਡੀ ਵਿੱਚ ਨਾ ਹੁੰਦਾ, ਜਿਸ ਤਰ੍ਹਾਂ ਦੀਪ ਸਿੱਧੂ ਚਲਾ ਗਿਆ ਸੀਗਾ, ਉਸਨੇ ਵੀ ਕਿਤੇ ਬਾਹਰ ਬੈਠ ਕੇ ਆਪਣੀ ਇੱਕ ਵੀਡੀਓ ਬਣਾ ਕੇ ਆਪਣੇ ਆਪ ਨੂੰ ਜਸਟੀਫਾਈ ਕਰਨ ਲਈ ਭੇਜੀ ਸੀਗੀ, ਆਪਣੇ ਆਪ ਨੂੰ ਦੱਸਿਆ ਸੀ ਵੀ ਮੈਂ ਇੱਥੇ ਬੈਠਾ, ਵੀ ਆਹ ਸਿਚੁਏਸ਼ਨ ਹੈ। ਔਰ ਜੋ ਫਸਟ ਆਫ ਆਲ ਮੇਰਾ ਜਿਹੜਾ ਕੁਐਸਚਨ ਹੈ, ਜਿਹੜਾ ਉਹ ਕਹਿ ਰਿਹਾ ਕਿ ਅੰਮ੍ਰਿਤਪਾਲ ਸਿੰਘ ਦੁਬਈ ਤੋਂ ਆ ਕੇ ਛੇ ਮੰਥਸ ਵਿੱਚ ਕਿਸ ਤਰ੍ਹਾਂ ਇੱਕ ਸਾਨੂੰ ਗੁਰੂ ਦਾ ਗਿਆਨ ਦੇ ਸਕਦਾ ਹੈ। ਐਗਜ਼ੈਕਟਲੀ, ਮੈਂ ਪਰਸਨਲੀ ਆਪਣੇ ਬਾਰੇ ਦੱਸਦੀ ਹਾਂ। ਜਦੋਂ ਕੋਵਿਡ ਦਾ ਟਾਈਮ ਆਇਆ ਸੀ, ਉਸ ਤੋਂ ਪਹਿਲਾਂ ਮੈਨੂੰ ਨਾ ਤਾਂ ਦਸ ਗੁਰੂਆਂ ਦੇ ਨਾਂ ਪਤਾ ਸੀਗਾ, ਨਾ ਮੈਨੂੰ ਅਰਦਾਸ ਪਤਾ ਸੀਗਾ, ਨਾ ਮੈਨੂੰ ਜਪਜੀ ਸਾਹਿਬ ਦਾ ਮੀਨਿੰਗ ਪਤਾ ਸੀ, ਜਪਜੀ ਸਾਹਿਬ ਬਾਣੀ ਦਾ ਅਰਥ ਨਹੀਂ ਸੀ ਪਤਾ, ਮੈਨੂੰ ਇਹ ਨਹੀਂ ਸੀ ਪਤਾ ਬੰਦਾ ਬਹਾਦਰ ਜੀ ਕੌਣ ਹੈ, ਮਹਾਰਾਜਾ ਰਣਜੀਤ ਸਿੰਘ ਜੀ ਹੈ, ਬਟ ਉਹਨਾਂ ਦੀ ਕੋਈ ਹਿਸਟਰੀ ਨਹੀਂ ਸੀ ਪਤਾ। ਫਿਰ ਮੈਂ ਸਟੱਡੀ ਕੀਤੀ ਛੇ ਮੰਥਸ ਜਦੋਂ ਲੋਕਡਾਊਨ ਰਿਹਾ, ਮੈਂ ਬਿਲਕੁਲ ਹੀ ਇੰਨਾ ਡੈਡੀਕੇਸ਼ਨ ਹੋ ਗਈ, ਇੰਨੀ ਡੈਡੀਕੇਟਿਡ ਹੋ ਗਈ, ਮੈਂ ਅਰਦਾਸ ਸਿੱਖੀ, ਦਸ ਗੁਰੂਆਂ ਜੀ ਦੇ ਨਾਂ ਸਿੱਖੇ, ਸਾਹਿਬਜ਼ਾਦਾ ਜੀ ਦੇ ਨਾਂ ਸਿੱਖੇ, ਯਾਨੀ ਬਾਣੀ ਦੇ ਬਹੁਤ ਹੀ ਨੇੜੇ ਆ ਗਈ। ਉਸ ਤੋਂ ਬਾਅਦ ਮੈਨੂੰ ਅਹਿਸਾਸ ਹੋਇਆ ਕਿ ਜਿਹੜੇ ਸਾਡੇ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ ਸਾਡੇ ਲਈ, ਵਾ ਉਹਨਾਂ ਤਾਂ ਕੋਈ ਕਿਸੇ ਧਰਮ ਦੇ ਵਿੱਚ ਮੈਂ ਪੋਸੀਬਲ ਨਹੀਂ ਹੈ। ਫਿਰ ਮੈਂ ਕ੍ਰਿਸਚੀਅਨਿਟੀ ਦੇ ਵਿੱਚ ਵੀ ਦੇਖਿਆ, ਉਹਨਾਂ ਦਾ ਵੀ ਰਿਸਰਚ ਕੀਤਾ, ਪਰ ਜੋ ਕੁਰਬਾਨੀਆਂ ਸਾਡੇ ਧਰਮ ਵਿੱਚ ਮਿਲੀਆਂ ਨੇ ਸਾਨੂੰ, ਜੋ ਜਗ੍ਹਾ ਸਾਨੂੰ ਜੋ ਮਿਲਿਆ ਅੱਜ ਬਾਣੀ ਤੋਂ ਮਿਲ ਰਿਹਾ ਵਾ, ਗੁਰੂਆਂ ਸਾਨੂੰ ਜੋ ਸਾਡੇ ਲਈ ਛੱਡ ਕੇ ਗਏ ਆ, ਮੈਂ ਕਹਿੰਦੀ ਹਾਂ ਕਿਸੇ ਹੋਰ ਧਰਮ ਦੇ ਵਿੱਚ ਨਹੀਂ ਹੈ। ਇੰਨੀਆਂ ਕੁਰਬਾਨੀਆਂ ਹੋ ਹੀ ਨਹੀਂ ਸਕਦੀਆਂ। ਹੁਣ ਦੇਖ ਲਓ, ਅਜੇ ਖਤਮ ਨਹੀਂ ਹੋਈਆਂ, ਕੁਰਬਾਨੀਆਂ ਹੋ ਹੀ ਜਾ ਰਹੀਆਂ ਨੇ, ਹੋ ਹੀ ਜਾ ਰਹੀਆਂ ਨੇ। ਸਾਨੂੰ ਯੂਨਿਟੀ ਚਾਹੀਦੀ ਆ, ਸਾਨੂੰ ਰਿਸਪੈਕਟ ਚਾਹੀਦਾ, ਸਾਨੂੰ ਇਕੁਐਲਿਟੀ ਚਾਹੀਦੀ ਆ। ਅਸੀਂ ਇਦਾਂ ਲੱਗ ਰਿਹਾ ਕਿ ਸਾਡਾ ਇੱਥੇ ਕੋਈ ਪੰਜਾਬ ਦੇ ਵਿੱਚ ਰਾਈਟ ਹੀ ਨਹੀਂਗਾ, ਕੋਈ ਸਾਡੇ ਹੱਕ ਹੀ ਨਹੀਂਗੇ। ਹੁਣ ਇਸ ਤਰ੍ਹਾਂ ਜਿੱਦਾਂ ਮੈਂ ਛੇ ਮੰਥਸ ਦੇ ਵਿੱਚ ਰਿਫਾਰਮ ਹੋਈ, ਸਟੱਡੀ ਕੀਤੀ, ਰਿਸਰਚ ਕੀਤਾ, ਉਸ ਤਰ੍ਹਾਂ ਪੋਸੀਬਲ ਆ ਦੀਪ ਸਿੱਧੂ ਵੀ ਹੋਇਆ ਸੀ ਕੋਵਿਡ ਦੇ ਵਿੱਚ, ਉਸ ਤਰ੍ਹਾਂ ਅੰਮ੍ਰਿਤਪਾਲ ਦੇ ਵਿੱਚ ਵੀ ਚੇਂਜ ਆਈ ਹੋਏਗੀ ਸਿੱਖੀਜ਼ਮ ਨੂੰ ਲੈ ਕੇ। ਸੋ ਇਹ ਮੇਰਾ ਐਕਸਪਲੇਨੇਸ਼ਨ ਇਹਦੇ ਬਾਰੇ ਸੀ ਵੀ ਇਦਾਂ ਹੋ ਸਕਦਾ ਹੈ, ਜਦ ਮੈਂ ਹੋ ਸਕਦੀ ਚੇਂਜ।
ਮੰਨਦੇ ਕੀ ਆ ਵੈਸੇ ਇਸ ਟਾਈਮ ਤੇ ਪੁਲਿਸ ਕਸਟਡੀ 'ਚ ਹੋ ਸਕਦਾ ਕਿ ਅੰਮ੍ਰਿਤਪਾਲ ਬਾਹਰ ਹੋ ਸਕਦਾ, ਇਹ ਕਿਵੇਂ ਸੋਚ ਤੁਹਾਡੇ ਮਨ 'ਚ ਕੀ ਆਉਂਦਾ?
ਸਪੋਜ਼ ਮੇਰੇ ਮਨ 'ਚ ਤਾਂ ਇਹ ਹੈ ਕਿ ਉਹ ਕਸਟਡੀ ਵਿੱਚ ਪੋਸੀਬਲ ਹੈ ਕਿ ਉਹ ਕਸਟਡੀ ਵਿੱਚ ਹੈ। ਅਗਰ ਉਹ ਕਸਟਡੀ ਵਿੱਚ ਨਾ ਹੁੰਦਾ, ਉਸਨੇ ਬਾਹਰ ਇੰਨਾ ਜੋ ਉਸਦਾ ਮਤਲਬ ਕਿ ਉਸਦੇ ਜੋ ਉਸਨੇ ਆਪਣੇ ਵਹੀਰ ਦੇ ਨਾਲ ਜਾ ਕੇ ਸਾਨੂੰ ਗਿਆਨ ਦਿੱਤਾ, ਉਹ ਫਿਰ ਇੰਨਾ ਆਮ ਬੰਦਾ ਨਹੀਂ ਬੋਲ ਸਕਦਾ। ਆਮ ਉਹ ਤਾਂ ਕਹਿ ਰਿਹਾ ਸੀ ਮਰਨ ਤੋਂ ਅਸੀਂ ਡਰਦੇ ਨਹੀਂਗੇ। ਅਗਰ ਉਹ ਕਸਟਡੀ ਦੇ ਵਿੱਚ ਨਹੀਂ ਹੈਗਾ, ਸਪੋਜ਼ ਉਹ ਨਹੀਂ ਹੈਗਾ, ਤਾਂ ਉਹਨੂੰ obviously then he is a coward. ਫਿਰ ਤਾਂ ਮੇਰੇ ਮਨ 'ਚ ਉਸ ਲਈ ਜਾਂ ਮੈਨੂੰ ਲੱਗ ਰਿਹਾ ਕਿ ਜੇ ਉਸਦੇ ਇਮੇਜ ਆ, ਅਸੀਂ ਇਮੇਜ ਖਰਾਬ ਕਰਨਾ ਮੰਗਦੇ ਆ, ਅਗਰ ਜਿਹੜਾ ਮਰ ਕੇ ਵੈਸੇ ਮਰ ਮਰ ਜਾਣਾ, ਉਹ ਉਹ ਤਾਂ ਬਹੁਤ ਮਤਲਬ ਕਿ ਈਜ਼ੀ ਆ, ਪਰ ਜਿਹੜੀ ਮੌਤ ਅਸੀਂ ਇਮੇਜ ਖਰਾਬ ਹੋ ਕੇ ਅਸੀਂ ਜੀਣਾ, ਉਹ ਤਾਂ ਬਿਲਕੁਲ ਮਰਨ ਤੋਂ ਵੀ ਬਰਬਾਦ ਹੋ ਕੇ, ਕਿਉਂਕਿ ਕੋਈ ਤੁਹਾਨੂੰ ਫੋਲੋ ਨਹੀਂ ਕਰੇਗਾ। ਤੁਹਾਡੇ ਤੇ ਲੋਕੀ ਮਿਲ ਕੇ ਸਪਿਟ ਕਰਨਗੇ, ਥੁੱਕਣਗੇ ਕਿ ਤੁਸੀਂ ਕੌਣ ਸੀਗਾ ਤੂੰ ਸਾਨੂੰ ਲੈਕਚਰ ਦੇਣ ਵਾਲਾ। ਸੋ ਪੋਸੀਬਲ ਹੈ ਇੰਨਾ ਬੰਦਾ ਇੰਨੀ ਮਤਲਬ ਕਿ ਦੂਰ ਪਹੁੰਚ ਕੇ ਆਪਣੀ ਇਮੇਜ ਕੌਣ ਖਰਾਬ ਕਰੇਗਾ?
ਪ੍ਰਸ਼ਾਸਨ ਤੇ ਕਹਿ ਰਿਹਾ ਕਿ ਪਹਿਲੋਂ ਹਰਿਆਣੇ ਦੇ ਵਿੱਚ ਸੀ, ਸੀਸੀਟੀਵੀ ਫੁਟੇਜ ਜਾਰੀ ਹੋ ਜਾਂਦੀ ਆ, ਉੱਤਰਾਖੰਡ ਦੇ ਵਿੱਚ ਸੀ, ਸੀਸੀਟੀਵੀ ਫੁਟੇਜ ਆ ਜਾਂਦੀ ਆ। ਕਹਿੰਦੇ ਕਿ ਸ਼ਾਇਦ ਨੇਪਾਲ ਬਾਰਡਰ ਹੀ ਪ੍ਰਸ਼ਾਸਨ ਨੇ ਤਾਂ ਪੂਰਾ ਮਤਲਬ ਕਿ ਬਣਾਇਆ ਹੋਇਆ ਨਾ ਰੂਟ ਪਰਮਿਟ, ਜਿੱਦਾਂ ਉਹ ਦੱਸ ਰਹੇ ਕਿ ਸ਼ਾਇਦ ਇੱਧਰੋਂ ਨਿਕਲਿਆ ਹੋਊਗਾ।
ਓਕੇ, ਸਪੋਜ਼ ਉਹਨੂੰ ਸੈਵਨਟੀਨਥ ਨੂੰ ਜਾਂ ਏਟੀਨਥ ਨੂੰ ਉਹਦੇ ਘਰ ਤੋਂ ਫੜ ਲੈਂਦੇ, ਰਾਈਟ? ਤਾਂ ਕੀ ਹੋਣਾ ਸੀਗਾ? ਉਹਨਾਂ ਨੇ ਡਿਕਲੇਅਰ ਕਰ ਦੇਣਾ ਸੀ ਉਹ ਫੜਾ ਗਿਆ, right? Possible case is closed. ਕੀ ਹੋਣਾ ਸੀ? ਜਸਟੀਫਿਕੇਸ਼ਨ ਮਿਲਣੀ ਸੀ ਥਰੂ ਲਾ। ਹੁਣ ਉਹਨੂੰ ਜਸਟੀਫਿਕੇਸ਼ਨ ਕਿੱਦਾਂ ਮਿਲੇਗੀ? By degrading him, by ruining his image, right? ਇਦਾਂ ਮਿਲੇਗੀ ਨਾ। ਤੇ ਜੋ ਇਮੇਜ ਰੂਨ ਕਰਕੇ ਜਿੱਦਾਂ ਉਹ ਜੀਏਗਾ, ਫਸਟ ਆਫ ਆਲ ਤੁਸੀਂ ਸੋਚੋ, ਉਹਨੇ ਹੁਣੇ ਹੁਣੇ ਤਾਂ ਮੈਰਿਜ ਕਰਾਈ ਹੈ, ਲਾਈਫ ਸ਼ੁਰੂ ਕੀਤੀ ਹੈ ਆਪਣੀ within a like maybe in a month of Feb, ਔਰ ਉਹਦੇ ਪੇਰੈਂਟਸ, ਉਹਦੇ ਜਿਹੜਾ ਮਤਲਬ ਕਿ ਸਾਰਾ ਫਰੈਂਡ ਸਰਕਲ ਜੋ ਉਸਦੇ ਨਾਲ ਸੀਗੇ, ਜੋ ਉਹਦੇ ਫਾਲੋਅਰਸ ਸੀਗੇ, ਉਹਦੇ ਲਈ ਉਹਦੇ ਫਾਲੋਅਰਸ ਬਹੁਤ ਮੀਨਿੰਗ ਰੱਖਦੇ ਸੀ। ਮੈਂ ਉਹਨੂੰ ਜਾਣਦੀ ਨਹੀਂ ਸੀਗੀ, ਮੈਂ ਤਾਂ ਹੁਣੇ ਜਾਣਨ ਲੱਗੀ ਆ ਕੇ। ਮੈਨੂੰ I had no idea who he was. ਜਦੋਂ ਹੁਣ ਆਹ ਮਤਲਬ ਕਿ ਲਾਸਟ ਵੀਕ ਉਹਦੇ ਸਿਚੁਏਸ਼ਨ ਹੈਪਨ ਹੋਈ ਆ, ਫਿਰ ਉਦੋਂ ਮੈਂ ਦੇਖਿਆ ਕਿ ਉਹਦੇ ਮੈਂ ਲੈਕਚਰਸ, ਉਸਦੇ ਜੋ ਵਹੀਰ ਦੇ ਉਸਦੇ ਅਹ, ਗਿਆਨ ਸੁਣਿਆ ਉਸਦਾ ਜੋ ਦੇ ਰਿਹਾ ਸੀ, it was very like um you know he was a brave man and he ਉਹ ਤਾਂ ਆਪਣਾ ਮਤਲਬ ਕਿ ਖੁੱਲ ਕੇ ਬੋਲਦਾ ਸੀ without any fear. He had no fear whatsoever. ਤੇ ਹੁਣ ਜੋ ਆ ਹੋ ਰਹੀ ਹੈ ਗੱਲ, ਮਤਲਬ ਕਿ ਉਹ ਭੱਜ ਗਿਆ, I don't think that's possible. ਅਗਰ ਉਹ ਭੱਜ ਗਿਆ, then that's wrong for him. ਪਰ ਮੈਨੂੰ ਜੋ ਮੇਰਾ ਖਿਆਲ ਹੈ ਕਿ ਉਸ ਨੂੰ um, ਫੜ ਕੇ I, I have the feeling he could be in a custody. He might be in a custody. That's what I think.
ਨੌਜਵਾਨਾਂ ਦੀ ਫੜੋ ਫੜਾਈ ਨੂੰ ਕਿਵੇਂ ਵੇਖਦੇ ਆ? ਜਿਹੜੇ ਅੰਮ੍ਰਿਤਪਾਲ ਕੋਲ ਅੰਮ੍ਰਿਤ ਪਾਨ ਕੀਤਾ, ਜਿਹੜਾ ਨਾਲ ਜਾ ਕੇ ਕੀਤਾ ਹੋਊਗਾ, ਉਹਨਾਂ ਨੂੰ ਫੜ ਲਿਆ ਜਾਂਦਾ। ਉਹਦੇ ਨਾਲ ਜਿਹੜੇ ਨੌਜਵਾਨ ਰਹਿੰਦੇ ਸੀ, ਉਹਨਾਂ ਦੀ ਫੜੋ ਫੜਾਈਆਂ ਹੋ ਰਹੀਆਂ। ਪਿੰਡ ਪੱਧਰ ਤੱਕ ਉਹ ਕਿਤੇ ਵੀ ਦੂਰ ਦੁਰੇਡੇ ਕਿਤੇ ਫੋਟੋ ਖਿੱਚੀ ਹੋਊਗੀ ਜਾਂ ਕਿਸੇ ਨੇ ਉਹਦੀ ਰਿਕਾਰਡਿੰਗ ਕੀਤੀ, ਤੇ ਖਾਸ ਕਰਕੇ ਸਾਡੇ ਮੀਡੀਆ ਭਾਈਚਾਰੇ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਜਿਨ੍ਹਾਂ ਜਿਨ੍ਹਾਂ ਰਿਕਾਰਡਿੰਗਾਂ ਕੀਤੀਆਂ, ਜਾਂ ਤੇ ਉਹਨਾਂ ਦੇ ਰਿਕਾਰਡਿੰਗਾਂ ਉਡਾ ਦਿੱਤੀਆਂ ਜਾ ਰਹੀਆਂ ਤੇ ਜਾਂ ਉਹਨਾਂ ਨੂੰ ਥਾਣੇ ਬੁਲਾਇਆ ਜਾ ਰਿਹਾ ਕਿ ਆ ਜਾਓ ਆਪਣੀ ਸਫਾਈਆਂ ਤੋਂ, ਤੁਸੀਂ ਰਿਕਾਰਡਿੰਗਾਂ ਕਿਉਂ ਕੀਤੀਆਂ?
ਦੇਖੋ, ਇਹ ਤਾਂ ਬਹੁਤ too too obviously very wrong for them. ਹੁਣ ਮੈਂ ਕੱਲ ਇੱਕ ਵੀਡੀਓ ਦੇਖ ਰਹੀ ਸੀ ਕਿ ਜਿਹੜੇ ਹੈਗੇ ਆ ਹਿੰਦੂਇਜ਼ਮ ਵਾਲੇ, ਉਹ ਆਪਣਾ ਅਲੱਗ ਅਮ, ਪ੍ਰਚਾਰ ਕਰ ਰਿਹਾ ਕਿ ਅਸੀਂ ਆਪਣਾ ਹਿੰਦੂਇਜ਼ਮ ਬਣਾਉਣਾ ਹੈ, ਆਪਣਾ ਕੁਝ ਕਰਨਾ ਹੈ ਹਿੰਦੂਇਜ਼ਮ ਬਾਰੇ, ਆਪਣੀ ਰਾਈਟ। ਉਹਨਾਂ ਕੋਲੇ ਗਨਸ ਸੀ, ਵੈਪਨ ਸੀ, ਤਾਂ ਉਹਨਾਂ ਦੇ ਬਾਰੇ ਤਾਂ ਕੋਈ ਕੋਈ ਮਤਲਬ ਕਿ ਕੋਈ ਕੁਛ ਕਹਿ ਨਹੀਂ ਰਿਹਾ। ਸਪੋਜ਼ ਚਲੋ ਹੁਣ ਮੈਂ ਬੋਲ ਰਹੀ ਹਾਂ ਕਿ ਮੈਨੂੰ ਵੀ ਆ ਕੇ ਉਹ ਅਰੈਸਟ ਕਰ ਲੈਣਗੇ? Is that what's going to happen? ਮੈਂ ਇਹ ਨਹੀਂ ਕਹਿ ਰਹੀ ਕਿ ਜੇ ਫਸਟ ਆਫ ਆਲ ਉਹ ਰੋਂਗ ਕੀ ਕਰ ਰਿਹਾ ਸੀ? All he was doing was he was preaching people the Right path, ਕਿ ਤੁਸੀਂ ਗੁਰੂ ਨਾਲ ਜੁੜੋ, ਅੰਮ੍ਰਿਤ ਛਕੋ, ਔਰ ਨਸ਼ੇ ਛੱਡੋ। ਹੁਣ ਜਿਹੜੀ ਨਸ਼ੇ ਦੀ ਜੌਬ ਆ, ਉਹ ਭਗਵਾਨ ਆਨਰੇਬਲ ਭਗਵੰਤ ਮਾਨ ਐਂਡ ਮੋਦੀ ਸਰਕਾਰ ਦੀ ਆ। ਇਨਫੈਕਟ ਉਹ ਕਿਉਂ ਨਹੀਂ ਹਟਾ ਰਹੇ ਨਸ਼ਾ? ਸਾਡੇ ਬੱਚੇ ਕਿੱਦਾਂ ਮਰੇ ਨੇ, ਬ- ਮਾਵਾਂ ਦੇ ਸਿੰਗਲਸ। ਤੁਸੀਂ ਦੇਖੋ, ਪਹਿਲਾਂ ਬੱਚੇ ਨੂੰ ਪਾਲਦੇ ਹੋ, ਕਿੰਨਾ ਔਖਾ ਹੈ ਇੰਨੀ ਮਹਿੰਗਾਈ ਵਿੱਚ ਬੱਚਾ ਪਾਲਣਾ, ਪੜ੍ਹਾਉਣਾ, ਤੁਸੀਂ ਆਪਣੇ ਆਪ ਸੋਚੋ। ਸੋ ਦੇਅਰਫੋਰ ਉਹ ਜੋ ਵੀ ਹੋ ਰਿਹਾ ਹੈ, I think it's all wrong. ਜਿਹੜੇ ਬੱਚਿਆਂ ਨੂੰ ਫੜ ਰਹੇ ਆ, ਉਹਨਾਂ ਨੂੰ ਸਗੋਂ ਦੀ ਡਰਾ ਕੇ, ਉਹਨਾਂ ਦਾ ਮਕਸਦ ਇਹ ਆ ਵੀ ਉਹ ਡਰ ਜਾਣ, ਜਿਹੜਾ ਯੂਥ ਹੈ ਉਹ ਡਰ ਜਾਏਗਾ, ਅੱਗੇ ਤੋਂ ਅੱਗੇ ਸਟੈਪ ਨਹੀਂ ਲਏਗਾ। ਉਹਨਾਂ ਨੂੰ ਬਰੇਵ ਬਣਾਉਣ ਦੀ ਜਗ੍ਹਾ ਉਹਨਾਂ ਨੂੰ ਕਾਵਰਡ ਬਣਾ ਰਹੇ ਨੇ।
ਕਿਹਾ ਜਾਂਦਾ ਫਰੀਡਮ ਆਫ ਸਪੀਚ ਦੀ ਗੱਲ ਹੁੰਦੀ ਆ, ਕੀ ਲੱਗਦਾ ਕਿ ਇਸੇ ਤਰ੍ਹਾਂ ਬਾਹਰਲੀਆਂ ਕੰਟਰੀਆਂ 'ਚ ਵੀ ਹੁੰਦਾ ਕਿ ਜੇ ਸਰਕਾਰ ਦੇ ਵਿਰੋਧ 'ਚ ਕੁਝ ਜਾਂਦੀ ਹੋਵੇ ਤਾਂ ਫੜ ਕੇ ਉਹਨਾਂ ਨੌਜਵਾਨਾਂ ਨੂੰ ਅੰਦਰ ਕਰ ਦਿੱਤਾ ਜਾਂਦਾ? ਕੈਨੇਡਾ ਦੀ ਧਰਤੀ ਤੇ ਤਾਂ ਕਦੀ ਸੁਣਿਆ ਵੈਸੇ?
Not at all. ਉੱਥੇ ਤਾਂ ਇੱਕ ਨਾ ਅ, ਚੱਲੀ ਸੀਗੀ ਆਪਣੇ ਅਮ, ਅਮਰੀਕਾ ਦੇ ਵਿੱਚ, ਤੁਸੀਂ ਸੁਣਿਆ ਹੋਣਾ, ਬਲੈਕ ਦੀ ਮਤਲਬ ਕਿ ਮਾਰਤਾ ਸੀ ਪੁਲਿਸ ਆਫੀਸਰ ਨੇ। ਅ, ਦੇਖੋ ਉਹਨਾਂ ਨੇ ਕਿੰਨੀ ਮਤਲਬ ਕਿ ਆਪਣੇ ਰਾਈਟਸ ਹੋਏ ਸੀਗੇ, ਕੀ ਕੁਛ ਹੋਇਆ ਹੈ। ਉਦੋਂ ਟਰੰਪ ਪ੍ਰਾਈਮ ਪ੍ਰੈਜ਼ੀਡੈਂਟ ਸੀਗਾ। ਉੱਥੇ ਸਾਰਾ ਫਰੀਡਮ ਫਿਗਰ ਆਫ ਸਪੀਚ ਕੀ, ਆਈ ਮੀਨ ਫਰੀਡਮ ਸਪੀਚ ਹੈ, ਸਭ ਮਿਲ ਕੇ ਜੋ ਵੀ ਮ- ਤੁਸੀਂ ਆਪਣੇ ਆਪਣਾ ਤੁਹਾਡੇ ਕੋਲ ਰਾਈਟ ਹੈ, ਤੁਸੀਂ ਆਪ ਬੋਲ ਕੇ ਆਪਣੇ ਸਾਰੇ।
ਕਾਨੂੰਨ ਤੇ ਇੱਥੇ ਵੀ ਹੈਗਾ ਜੀ, ਫਰੀਡਮ ਆਫ ਸਪੀਚ ਦਾ ਕਾਨੂੰਨ ਤੇ ਹੈਗਾ, ਪਰ ਲਾਗੂ ਨਹੀਂ ਹੁੰਦਾ। ਜਿਹੜਾ ਬੋਲਦਾ ਉਹਨਾਂ ਨੂੰ ਫੜ ਲਿਆ ਜਾਂਦਾ।
ਇਹੀ ਤਾਂ ਪ੍ਰੋਬਲਮ ਹੈ, that's the main problem. ਸਭ ਤੋਂ ਮੇਨ ਪ੍ਰੋਬਲਮ ਇਹੀ ਹੈ ਕਿ ਜਿਹੜੇ ਸਾਡੇ ਸਿੱਖੀਜ਼ਮ ਨੇ, ਸਪੈਸ਼ਲੀ ਮੈਂ ਜੇ ਦੇਖ ਰਹੀ ਹਾਂ ਉਹਨਾਂ ਲਈ, ਸਾਡੇ 'ਚ ਯੂਨਿਟੀ ਹੈ ਨਹੀਂ, ਨੰਬਰ ਇੱਕ। ਇਸ ਕਰਕੇ ਵੀ ਆ ਜਿਹੜੇ ਸਿੱਖ ਹੈ ਨਾ, ਇਹਨਾਂ 'ਚ ਯੂਨਿਟੀ ਨਹੀਂ ਹੈ। ਦੇਖੋ, ਅਸੀਂ ਸਾਰੇ ਹਿੰਦੂ, ਮੁਸਲਮ ਐਂਡ ਸਿੱਖ, ਵੈਸੇ ਜਿਸ ਤਰ੍ਹਾਂ ਤੁਸੀਂ ਸਪੀਚ ਸੁਣੋ ਤੁਸੀਂ ਅ, ਅੰਮ੍ਰਿਤਪਾਲ ਦੀ, ਉਹ ਕਹਿ ਰਿਹਾ ਆਪਾਂ ਸਾਰੇ ਭਾਈ ਭਾਈ ਆ, ਅਸੀਂ ਕਿਤੇ ਆਪਾਂ ਅਲੱਗ ਨਹੀਂ ਹੋਣਾ, ਕਿਸੇ ਹਿੰਦੂ ਨੇ ਨਹੀਂ ਛੱਡ ਕੇ ਜਾਣਾ, ਕਿਸੇ ਮੁਸਲਮਾਨ ਨੇ ਨਹੀਂ ਛੱਡ ਕੇ ਜਾਣਾ। ਆਪਾਂ ਇਨਫੈਕਟ ਪੰਜਾਬ ਨੂੰ ਬੈਟਰ ਬਣਾਉਣਾ, ਸਾਰੇ ਇੰਡੀਆ ਨੂੰ ਬੈਟਰ ਬਣਾਉਣਾ। ਕਿੱਦਾਂ ਬਣਾ ਸਕਦੇ ਹਾਂ? ਸਾਰਿਆਂ ਨੂੰ ਆਪਣਾ ਆਪਣਾ ਰਾਈਟ ਦੇਵੋ। ਜਿੱਦਾਂ ਤੁਸੀਂ ਕਹਿ ਰਹੇ ਹੋ ਫਰੀਡਮ ਸਪੀਚ ਹੋਣੀ ਚਾਹੀਦੀ ਹੈ, ਸਾਰਿਆਂ ਨੂੰ ਆਪਣਾ ਹੱਕ ਮਿਲੇ। ਸਾਨੂੰ ਤਾਂ ਆਪਣਾ ਹੱਕ ਹੀ ਨਹੀਂਗਾ ਕਿਸੇ ਚੀਜ਼ ਦਾ ਵੀ। ਹੁਣ ਸਾਡੇ ਜਿਹੜੇ ਬੱਚੇ ਆ, ਜਿਹੜਾ ਯੂਥ ਆ, ਇਨਫੈਕਟ ਉਹਨਾਂ ਨੂੰ ਅਸੀਂ ਵਾਰੀਅਰ ਬਣਾਉਣਾ, ਅੱਗੇ ਉਹਨਾਂ ਨੂੰ ਵਾਰੀਅਰ ਕੀ ਬਣਾਵਾਂਗੇ? ਅਸੀਂ ਤਾਂ ਪੁਲਿਸ ਦੇ ਡਰ ਦੇ ਵਿੱਚ ਉਹਨਾਂ ਨੂੰ ਆਪਣਾ ਉਹਨਾਂ ਨੂੰ ਕਰ ਰਹੇ ਆ, ਪਪਟਸ ਬਣਾ ਰਹੇ ਆ। ਤੇ ਉਹਦੇ ਕਰਕੇ ਜੋ ਵਾਹਿਗੁਰੂ ਤੋਂ ਸਾਨੂੰ ਡਰ ਕੇ ਚੱਲਣਾ ਚਾਹੀਦਾ। ਜਿਹੜੇ ਸਰਕਾਰ ਹੈ, ਭਗਵੰਤ ਮਾਨ ਦੀ ਸਰਕਾਰ ਹੋਈ ਜਾਂ ਸੈਂਟਰ ਦੀ ਸਰਕਾਰ, Honourable Modi sir and Honourable Mister Mann, ਤੁਹਾਨੂੰ ਮੈਂ ਰਿਕੁਐਸਟ ਕਰਦੀ ਹਾਂ ਕਿ ਤੁਸੀਂ ਇਕੱਠੇ ਹੋ ਕੇ ਪੰਜਾਬ ਨੂੰ ਇੱਕ ਬੈਟਰ ਸਟੇਟ ਬਣਾਓ। ਪੰਜਾਬ ਨੇ ਆਲਰੇਡੀ ਬਹੁਤ ਸਫਰ ਕਰ ਲਿਆ ਹੈ ਸਿੰਸ ਲਾਈਕ you know ਬਾਬਾ ਬੰਦਾ ਸਿੰਘ ਬਹਾਦਰ ਤੋਂ ਲੈ ਕੇ ਹੁਣ ਤੱਕ। ਦੇਖੋ, ਗੁ- ਆਪਣੇ ਦਸਾਂ ਗੁਰੂਆਂ ਤੋਂ ਦੇਖ ਲਓ, ਉਹਨਾਂ ਨੇ ਕਿੰਨੀਆਂ ਕੁਰਬਾਨੀਆਂ ਕੀਤੀਆਂ। ਜੋ ਸਾਨੂੰ ਆਹ ਪੱਗ ਮਿਲੀ ਹੈ, ਟਰਬਨ ਮਿਲੀ ਹੈ, ਸਾਨੂੰ ਐਵੇਂ ਨਹੀਂ ਮਿਲੇਗੀ।
ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਵੀ ਨੱਬੇ ਪਰਸੈਂਟ ਤੋਂ ਵੱਧ ਕੁਰਬਾਨੀ ਦਾ ਜ਼ਿਕਰ ਆਉਂਦਾ ਤੇ ਉਹ ਸਿੱਖਾਂ ਦਾ ਜ਼ਿਕਰ ਆਉਂਦਾ। ਹਾਂ ਹਾਂ ਬਿਲਕੁਲ। ਤੇ ਇਹ ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਨਹੀਂ, ਮੈਂ ਲੁਧਿਆਣਾ, ਪੰਜਾਬ
ਇਸ ਘਟਨਾਕ੍ਰਮ ਨੂੰ ਕਿਵੇਂ ਵੇਖਦੇ ਆ ਤੁਸੀਂ, ਜੋ ਕੁਝ ਹੋ ਰਿਹਾ ਦਸ ਕੁ ਦਿਨ ਦੇ ਵਿੱਚ? ਵੈਸੇ ਘਰਾਂ ਦੇ ਵਿੱਚ ਦਹਿਸ਼ਤ ਜੀ ਬਣੀ ਹੋਈ ਆ, ਜਦੋਂ ਟੀਵੀ ਵੇਖਦੇ ਆ ਡਰ ਜਿਹਾ ਆਉਂਦਾ ਕਿ ਸਾਡਾ ਬੱਚਾ ਬਾਹਰ ਗਿਆ ਤੇ ਸ਼ਾਇਦ ਸ਼ਾਮਾਂ ਨੂੰ ਵਾਪਸ ਆਊਗਾ, ਇਹੋ ਜਿਹਾ ਡਰ ਜਿਹਾ ਬਣ ਗਿਆ ਟੀਵੀ?
ਹਾਂਜੀ, ਬਿਲਕੁਲ। ਅਸੀਂ ਵੀ ਡਰਦੇ ਹਾਂ, ਸਾਡਾ ਬੱਚਾ ਵੀ ਬਾਹਰ ਜਾਂਦਾ ਹੈ, ਕਿਤੇ ਇਹਨੂੰ ਵੀ ਨਾ ਅਰੈਸਟ ਕਰਕੇ ਅਰੈਸਟ ਕਰ ਲਏ ਪੁਲਿਸ। ਅਸੀਂ ਵੀ ਡਰਦੇ ਹਾਂ ਇਸ ਗੱਲ ਤੋਂ। ਉਹੀ ਹੈ ਨਾ, ਫਰੀਡਮ ਮਹਿਸੂਸ ਨਹੀਂ ਹੁੰਦੀ। ਉਹ ਵਿਚਾਰਾ ਅੰਮ੍ਰਿਤਪਾਲ, ਸਾਨੂੰ ਵੀ ਤਰਸ ਆਂਦਾ ਉਹਦੇ ਤੇ। ਉਹਨੇ ਸਿਰਫ ਯੰਗ ਨੂੰ ਸਿਰਫ ਇਹ ਕਿਹਾ ਕਿ ਅੰਮ੍ਰਿਤ ਛਕੋ।
ਔਰ ਨਸ਼ਿਆਂ ਨੂੰ ਤਿਆਗੋ। ਉਹਦਾ ਇਹੀ ਮੋਟਿਵ ਸੀ, ਨਾ ਕਿ ਉਹਦਾ ਕੋਈ ਖਾਲਿਸਤਾਨ ਦਾ ਮੋਟਿਵ ਸੀਗਾ, ਨਾ ਹੀ ਉਹਦਾ ਹੈ ਕੋਈ ਖਾਲਿਸਤਾਨ ਦਾ ਮੋਟਿਵ। ਉਹਨੂੰ ਤਾਂ ਇਹ ਹੈ ਕਿ ਮੁਸਲਮਾਨ, ਹਿੰਦੂ, ਸਿੱਖ ਸਭ ਮਿਲ ਕੇ ਅਸੀਂ ਪੰਜਾਬ ਨੂੰ ਅੱਛਾ ਬਣਾਈਏ। ਅੱਜ ਕੁੱਤਿਆਂ ਵਾਂਗ, ਮੈਂ ਕਹਿ ਰਹੀ ਹਾਂ, ਪੁਲਿਸ ਉਹਦੇ ਮਗਰ ਪਈ ਹੋਈ ਹੈ। ਕਿਉਂ ਬਈ? ਉਹ ਇੱਕ ਮਾਂ ਦਾ ਪੁੱਤਰ ਨਹੀਂ ਹੈ? ਉਹਨੇ ਹਲੇ ਦੋ ਮਹੀਨੇ ਪਹਿਲੇ ਸ਼ਾਦੀ ਕੀਤੀ ਹੈ।
ਤੁਸੀਂ ਇਮੇਜਿਨ ਕਰੋ ਉਹਦੀ ਮਾਂ ਕੀ ਫੀਲ ਕਰਦੀ ਹੋਏਗੀ right now. What does she mother feel you know What does his mother feel and his father, obviously?
ਵਿਦੇਸ਼ੀ ਸੰਗਤ ਵੀ ਜਿਹੜੀ ਆਈ ਆ, ਉਹਦੇ ਵਿਚਾਰ ਸੁਣੇ ਆ। ਭੈਣ ਸੁਖਪਾਲ ਕੌਰ ਨਾਲ ਸੀ। ਉਹ ਕਹਿੰਦੇ ਕਿ ਸਮਝ ਤੇ ਇਹੋ ਹੀ ਆਉਂਦੀ ਆ ਕਿ ਅੰਮ੍ਰਿਤਪਾਲ ਸਿੰਘ ਪ੍ਰਸ਼ਾਸਨ ਦੇ ਕੋਲ ਆ, ਦੱਸਿਆ ਨਹੀਂ ਜਾ ਰਿਹਾ। ਜੇ ਉਹ ਫਰਾਰ ਆ, ਉਹ ਗੱਲ ਉਹਨੇ ਕੀਤੀ ਕਿ ਜੇ ਉਹ ਬਾਹਰ ਆ ਤੇ ਜ਼ਰੂਰ ਉਹਨਾਂ ਨੂੰ ਆਤਮ ਸਮਰਪਣ ਕਰ ਦੇਣਾ ਚਾਹੀਦਾ, ਅੱਗੇ ਆ ਜਾਣਾ ਚਾਹੀਦਾ ਉਹਨੂੰ, ਕਿਉਂਕਿ ਜਿਹੜੀਆਂ ਵੱਡੀਆਂ ਸਪੀਚਾਂ ਦੀ ਗੱਲ ਕੀਤੀ ਉਹਨਾਂ ਨੇ, ਕਹਿੰਦੇ ਕਿ ਭਾਵੁਕ ਹੋ ਗਏ ਉਹ ਗੱਲਾਂ ਸੁਣ ਕੇ, ਕਿ ਜਿਹੜੀਆਂ ਭਾਵੁਕਤਾ ਦੇ ਨਾਲ ਗੱਲਾਂ ਹੋਈਆਂ ਸੀ ਉਹ ਸੁਣੀਆਂ ਅਸੀਂ। ਤੇ ਜੇ ਥੋੜਾ ਸਮਾਂ ਪਿੱਛੇ ਜੇ ਕਹਿੰਦੇ ਕਿ ਛੇ ਕੁ ਮਹੀਨੇ 'ਚ ਜਾਂ ਅੰਮ੍ਰਿਤਪਾਲ ਇੱਥੇ ਆਉਂਦਾ, ਬੜਾ ਕੁਝ ਕਰਕੇ ਜਾ ਰਿਹਾ। ਤੇ ਜੇ ਮੈਂ ਆਪਣੀ ਗੱਲ ਕਰਾਂ ਤੇ ਮੈਨੂੰ ਪਤਾ ਹੀ ਨਹੀਂ ਸੀ। ਕੋਵਿਡ ਦੇ ਦੌਰਾਨ ਮੈਂ ਵੇਖਿਆ ਇਤਿਹਾਸ, ਖਾਸ ਕਰਕੇ ਸਿੱਖੀ ਦਾ। ਸਿੱਖਾਂ ਦੇ ਘਰ ਵਿੱਚ ਜਨਮ ਜ਼ਰੂਰ ਕਹਿੰਦੇ ਲਿਆ, ਪਰ ਮੈਂ ਨਹੀਂ ਸੀ ਵੇਖਿਆ ਇਤਿਹਾਸ। ਤੇ ਜਦੋਂ ਇਤਿਹਾਸ ਪੜ੍ਹਿਆ, ਪਤਾ ਲੱਗਾ ਕਿ ਇਹ ਤੇ ਇਤਿਹਾਸ ਨੇ ਕੁਰਬਾਨੀਆਂ ਬੜੀਆਂ ਕੀਤੀਆਂ। ਤੇ ਉਹ ਤੋਂ ਬਾਅਦ ਚ ਕਹਿੰਦੀ ਮੈਂ ਸਰਚ ਕੀਤੀ, ਦੂਜਾ ਪੱਖ ਵੇਖਿਆ, ਕ੍ਰਿਸਚਨ ਅ, ਭਾਈਚਾਰਾ ਵੇਖਿਆ, ਉੱਤੇ ਸਰਚ ਹੋਈ, ਪਰ ਜਦੋਂ ਵੇਖਿਆ ਕਿ ਸਾਡਾ ਭਾਈਚਾਰਾ ਤੇ ਇਸ ਟਾਈਮ ਦੇ ਉੱਤੇ ਜੇ ਆਪਾਂ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਬਾਤਾਂ ਪਾਉਂਦੇ ਆ, ਸਿੱਖ ਰਾਜ ਦੀਆਂ ਗੱਲਾਂ ਕਰਦੇ ਆ, ਮਹਾਰਾਜਾ ਰਣਜੀਤ ਸਿੰਘ ਦੀਆਂ ਗੱਲਾਂ ਕਰਦੇ ਆ, ਕਹਿੰਦੇ ਕਿ ਛੇ ਕੁ ਮਹੀਨੇ ਕੋਵਿਡ ਦੌਰਾਨ ਜੇ ਮੈਨੂੰ ਇਹਨਾਂ ਪਤਾ ਲੱਗ ਸਕਦਾ ਤੇ ਹੋ ਸਕਦਾ ਇਹ ਤੇ ਕਰਾਮਾਤ ਗੁਰੂ ਸਾਹਿਬ ਕਰਾਉਣ ਵਾਲੇ ਹੁੰਦੇ ਆ ਕਿ ਅੰਮ੍ਰਿਤਪਾਲ ਸਿੰਘ ਨੂੰ ਵੀ ਗੁਰੂ ਸਾਹਿਬ ਦੀ ਕਿਰਪਾ ਹੋਈ, ਪ੍ਰਚਾਰ ਪ੍ਰਸਾਰ ਵਾਸਤੇ ਨਿਕਲਦਾ ਵਾ। ਤੇ ਉਹ ਤੋਂ ਬਾਅਦ ਦੇ ਵਿੱਚ ਜੋ ਘਟਨਾਕ੍ਰਮ ਹੋਇਆ, ਜੋ ਵਰਤਾਂਤ ਰਚਿਆ ਜਾ ਰਿਹਾ, ਜੋ ਵਰਤਾਂਤ ਸਿਰਜਿਆ, ਉਹਦੇ ਵਿੱਚ ਜਿਹੜਾ ਨੌਜਵਾਨੀ ਦਾ ਘਾਣ ਵੀ ਹੋ ਰਿਹਾ, ਨੌਜਵਾਨੀ ਦੀ ਫੜੋ ਫੜਾਈ ਵੀ ਹੋ ਰਹੀ ਆ, ਉਦੋਂ ਵੀ ਗਲਤ ਦੱਸਿਆ ਵਾ ਉਹਨਾਂ ਨੇ। ਤੇ ਦੂਜੇ ਪਾਸੇ ਵੇਖਦੇ ਆ ਕਿ ਚੌਵੀ ਘੰਟੇ ਦੇ ਸਮੇਂ ਤੋਂ ਬਾਅਦ ਦੇ ਵਿੱਚ ਜਾਂ ਪਹਿਲੋਂ ਸਰਕਾਰ ਕੀ ਕਦਮ ਪੁੱਟਦੀ ਆ, ਕੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਇੱਕ ਵੱਡਾ ਫੈਸਲਾ ਲਿਆ ਗਿਆ ਵਾ, ਕੀ ਚੌਵੀ ਘੰਟਿਆਂ ਦੇ ਵਿੱਚ ਇਹ ਰਿਹਾਈਆਂ ਸੰਭਵ ਹੋ ਸਕਦੀਆਂ, ਆਉਣ ਵਾਲਾ ਸਮਾਂ ਹੀ ਦੱਸੂਗਾ। ਦੂਜੇ ਪਾਸੇ ਵਹੀਰ ਦੀ ਗੱਲ ਹੋਈ ਆ ਕਿ ਵਹੀਰ ਸਟਾਰਟ ਹੋਊਗੀ ਹੁਣ ਅਕਾਲ ਤਖਤ ਸਾਹਿਬ ਤੋਂ ਤੇ ਲੈ ਕੇ ਚੱਲਾਂਗੇ ਪਿੰਡਾਂ ਵਾਲੇ ਪਾਸੇ, ਤੇ ਪ੍ਰਚਾਰ ਪ੍ਰਸਾਰ ਤੇ ਜਿੱਥੇ ਕਰਨਾ ਹੀ ਆ ਉੱਥੇ ਦੱਸਾਂਗੇ ਸਰਕਾਰ ਬਾਰੇ ਵੀ ਕਿ ਸਰਕਾਰ ਦੀਆਂ ਕਿਹੜੀਆਂ ਜ਼ਿੰਮੇਵਾਰੀਆਂ ਤੇ ਸਰਕਾਰ ਕਿਸ ਕਦਰ ਬੈਠ ਰਹੀ ਆ, ਕਿਸ ਕਦਮ ਬੈਠ ਰਹੀ ਆ, ਸਰਕਾਰ ਵੱਲੋਂ ਕੀ ਕੀਤਾ ਜਾ ਰਿਹਾ। ਕਹਿੰਦੇ ਕਿ ਇਹਦੇ ਬਾਰੇ ਵੀ ਅਸੀਂ, ਸਿੰਘ ਸਾਹਿਬ ਕਹਿੰਦੇ ਕਿ ਪ੍ਰਚਾਰ ਦੌਰਾਨ ਦੱਸਾਂਗੇ।